ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਪਹੁੰਚੇ ਹੋਏ ਆ ਓਏ ਪਿੰਡ ਉੱਬਾ, ਤਹਿਸੀਲ ਵੀ ਮਾਨਸਾ ਤੇ ਜ਼ਿਲ੍ਹਾ ਵੀ ਮਾਨਸਾ ਲੱਗਦਾ ਬਾਈਆਂ ਨੂੰ। ਜੇ ਗੱਲਬਾਤ ਕਰ ਲਈਏ, ਝੋਟੀਆਂ ਤਿੰਨ ਦਿਖਾਵਾਂਗੇ, ਪਰ ਦਿਖਾਵਾਂਗੇ ਤਿੰਨੇ ਜਿਵੇਂ ਕਹਿ ਨਹੀਂ ਦਿੰਦੇ ਵੀ ਅੱਗ ਦੇ ਅੰਗਾਰ, ਉਹ ਗੱਲਬਾਤ ਆ। ਦੋ ਝੋਟੀਆਂ ਤਾਂ ਹੈਗੀਆਂ ਨੇ ਦੋ ਦੋ ਦੰਦ ਤੇ ਇੱਕ ਹੈਗੀ ਆ ਸੱਜਣੋ 6 ਦੰਦ। ਫਿਰ ਜਿਹੜੀ 6 ਦੰਦ ਆ ਨਾ, ਐ ਲੱਗੂ ਤੁਹਾਨੂੰ ਜਿਵੇਂ ਰੇਲ ਦਾ ਡੱਬਾ ਹੀ ਦੇਖ ਰਹੇ ਹੋਵੋ। ਬਾਹਲੀ ਲੰਬੀ ਉੱਚੀ ਝੋਟੀ ਐ, ਰਿਕਾਰਡ ਵੀ ਝੋਟੀ ਦਾ ਚੰਗਾ। ਬਾਕੀ ਇੱਕ ਗੱਲ ਸ਼ੁਰੂ 'ਚ ਹੀ ਦੱਸਦਾ ਨਾ ਵੀ ਇਹ ਝੋਟੀ ਨੂੰ ਯਾਰ ਬੱਚਾ ਚੁੰਗ ਗਿਆ ਥੱਲਿਓਂ, ਨਹੀਂ ਆਰਡਰ ਉਡਰ ਬਾ ਕਮਾਲ ਹੀ ਆ। ਬਾਈ ਕਹਿੰਦਾ ਵੀ ਇੰਨੀ ਕੁ ਫਸ ਜਾਂਦੀ ਆ ਤੁਰਦੀ, ਜਿਵੇਂ ਆਪਾਂ ਕਹਿੰਦੇ ਨੇ ਪਹਿਲਵਾਨਾਂ ਵਾਲਾ ਸਿਸਟਮ ਆ, ਉਹ ਗੱਲਬਾਤ ਹੋ ਜਾਂਦੀ ਆ।
ਕੱਲ ਹੀ ਸੂਈ ਆ ਵੀਰੇ, ਕੱਲ ਹੀ ਸੂਈ ਹੈ।
ਹਾਂ, ਤੇ ਨਾਲ ਤਰਸ ਬੱਚਿਆਂ ਤੇ ਮਾਰਦੇ ਕੈਮਰਾ, ਉਹਨਾਂ ਦੇ ਵੀ ਨਾੜੂਏ ਨੂੜੂਏ ਨਾਲ ਹੀ ਨੇ ਸਾਰੇ ਬੱਚਿਆਂ ਦੇ ਨਾੜੂਏ ਵੀ ਦੇਖ ਸਕਦੇ ਹੋ ਤੁਸੀਂ। ਬਿਲਕੁਲ ਤਾਜ਼ੇ ਸੂਏ ਹੋਏ ਨੇ ਜਾਨਵਰ, 2-2 4-4 ਦਿਨਾਂ ਦੇ, ਕੋਈ 2 ਦਿਨ ਦਾ, ਕੋਈ 1 ਦਿਨ ਦਾ। ਕੁਆਲਿਟੀ ਸਾਰਿਆਂ ਦੀ ਟੌਪ ਹੈ। ਤੇ ਬਾਕੀ ਸ਼ੁਰੂਆਤ ਕਰਦੇ ਆਂ ਤੇ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲਾ ਕੱਲਾ ਜਾਨਵਰ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਪੁੱਛਾਂਗੇ। ਹੋਰ ਕਾਲੇ ਕਿਵੇਂ ਆ?
ਹੋਰ ਠੀਕ ਹੈ, ਵਧੀਆ ਬਾਈ, ਚੜ੍ਹਦੀ ਕਲਾ ਬੱਲੇ ਭਾਈ।
ਚੜ੍ਹਦੀ ਕਲਾ। ਹਾਂ, ਇੱਕ ਗੱਲ ਸ਼ੁਰੂ ਚ ਹੀ ਦੱਸਦਾ ਨਾ, ਕਬੱਡੀ ਦਾ ਵੀ ਕਾਲਾ ਚੰਗਾ ਪਲੇਅਰ ਰਿਹਾ ਸੀ ਜੀ, ਗੱਲ ਨਹੀਂ। ਕਿੰਨੇ ਕੁ ਸਾਲ ਖੇਡੀ ਆ ਕਾਲੇ ਕਬੱਡੀ ਫਿਰ?
ਮੈਂ ਖੇਡੀ ਆ ਬਾਈ 10 11 ਸਾਲ, 10 11 ਸਾਲ।
ਹੈ ਜਿੱਤੇ ਨਿਆਮ ਫਿਰ?
ਵਾਧੂ ਬਾਈ,
ਅੰਦਰ ਪਈਆਂ ਨੇ ਸੀਲ ਦਾ ਹਨਾ। ਕਿੰਨੇ ਕਿਲੋ ਤੱਕ ਖੇਡਦੇ ਰਹੇ ਆਪਾਂ?
ਵਾਧੂ ਵਾਧੂ। ਮੈਂ 75 ਓਪਨ ਹੀ ਖੇਡਦਾ ਰਿਹਾ ਜ਼ਿਆਦਾਤਰ ਯਾਰ।
ਅੱਛਾ, ਚੱਲਦਾ ਦੀ ਨੌ ਆਲੇ ਦਾਲੇ ਦੋ ਤਿੰਨ ਜ਼ਿਲ੍ਹਿਆਂ 'ਚ।
ਨਾ ਨਾ, ਵਧੀਆ, ਪਰਮਾਤਮਾ ਦੇ ਹੁਕਮ ਨਾਲ ਬਾਈ।
ਇੱਧਰ ਕਿਵੇਂ ਬਣ ਗਿਆ ਸਬੱਬ ਫਿਰ ਆਹ ਡਿਪਾਰਟਮੈਂਟ 'ਚ?
ਇੱਧਰ ਯਾਰ ਗੋਡੇ ਦੋਨੇ ਹੀ ਖਰਾਬ ਹੋ ਗਏ ਬਾਈ।
ਅੱਛਾ, ਰੇਡਰ ਡਾਜਾਂ ਡੂਜਾਂ ਵਾਲੀਆਂ ਮਾਰਦੇ ਨੇ ਹਨਾ, ਉਹਦੇ ਕਰਕੇ ਹੋ ਜਾਂਦੇ ਨੇ।
ਹਾਂ, ਉਹਦਾ ਕਰਕੇ।
ਉਹਦੇ ਕਰਕੇ ਬਾਈ ਇੱਧਰਲੀ ਲਾਈਨ 'ਚ ਆ ਗਿਆ, ਉੱਧਰ ਵੀ ਸਿਰਾ ਰੱਖਿਆ ਕੰਮ
ਬਾਕੀ ਸਿਰੇ ਆਪਣੇ ਊਂ ਵੀ ਬਾਈ ਤੀਜੀ ਪੀੜ੍ਹੀ ਚੱਲ ਪਈ ਕੰਮ ਨੂੰ ਘਰੇ।
ਵਪਾਰ ਦੀ।
ਹਾਂ,
ਹਾਂ, ਇੱਕ ਵਪਾਰ ਖੂਨ ਚ ਆ ਬਾਈ ਦੇ। ਤੇ ਇੱਕ ਗੱਲ ਦੱਸ ਦੇਣਾ, ਉੱਧਰ ਵੀ ਸਿਰਾ ਕਰਿਆ ਤੇ ਆਹ ਮਹਿਕਮੇ 'ਚ ਵੀ ਯਾਰ ਸਿਰਾ ਕਰਿਆ। ਆਹ ਝੋਟੀ ਤੋਂ ਕਰ ਲਿਆ ਕਾਲੇ ਸ਼ੁਰੂ?
ਇਹ ਤੋਂ ਕਰ ਲਓ ਬਾਈ।
ਹਾਂ, ਇਹ ਤੇ ਮਾਰ ਤਰਸ ਕੈਮਰਾ ਇੱਕ ਵਾਰੀ, ਉਹ ਇਹਦਾ ਦਿਖਾਇਆ ਆਰਡਰ ਉਡਰ। ਸੂਆ ਕਿਹੜਾ ਕਾਲੇ ਦਾ?
ਸੂਆ ਪਹਿਲਾ ਬਾਈ, ਦੰਦਾਂ 'ਚ ਦੋ ਬਾਈ।
ਦੰਦਾਂ 'ਚ ਕਿਵੇਂ ਆ? ਸਿਰਫ ਦੋ ਦੰਦ।
ਹਾਂ, ਪਰਸੋਂ ਸੂਈ ਹੈਗੀ।
ਸੂਆ ਪਹਿਲਾ, ਦੰਦਾਂ 'ਚ ਦੋ ਦੰਦ, ਕੁਆਲਿਟੀ ਹੈਗੀ ਆ ਟੌਪ ਜਮਾ ਜਿਹੜੀ ਕਹਿੰਦੇ ਹੁੰਦੇ ਨੇ। ਮਾੜੀ ਮੋਟੀ ਭਾਲਾ ਥਣਾ ਨੂੰ ਹਨਾ।
ਹਾਂ, ਥੋੜੀ ਭਾਲਾ ਬਾਈ,
ਹਾਂ, ਭਾਲ ਮਾੜੀ ਮੋਟੀ ਜ਼ਰੂਰ ਆ, ਪਰ ਜਿਹੜੀ ਥਣ ਦੀ ਆਪਾਂ ਕਹਿ ਨਹੀਂ ਦਿੰਦੇ ਸ਼ੇਪ,
ਠੰਡੀ ਬਹੁਤ ਆ GuRi. ਲੈ ਕਿਵੇਂ ਮਰਜ਼ੀ ਮਰੀ ਆ ਸਾਲੀ ਤੇ, ਕਿਵੇਂ ਮਰਜ਼ੀ ਬੈਠਾ ਰਹਿ ਲੈ,
ਇਹ ਗਾਂ ਵਾਲਾ ਸਿਸਟਮ ਆ ਨਾ। ਲੈ ਖੁੱਲੀ ਛੱਡ ਰੱਖੀ ਆ, ਗਾਂ ਵਾਲਾ ਸਿਸਟਮ ਆ। ਤਰਸ ਪਛਾਣ ਨੂੰ ਹੋ ਕੇ ਦਿਖਾ ਦੇ ਓਏ,
ਮੂਹਰੇ ਸੱਟ ਕੇ ਬਹਿ ਜਾ ਲੈ, ਜਿੱਦਾਂ ਮਰਜ਼ੀ ਬੈਠਾ ਰਹੀਂ ਤੂੰ। ਐ ਨਹੀਂ ਹੈਗਾ ਪਹਿਲਣਾ ਕੱਟਣ ਵਾਲਾ ਕੰਮ ਨਹੀਂ ਹੈਗਾ ਵੀ ਲੱਤਾਂ ਸੜਾ ਮਾਰੀ ਜਾਊ।
ਔਲ ਊਲ ਵਾਲਾ ਸਿਸਟਮ ਨਹੀਂ।
ਨਾ ਨਾ, ਭੋਰਾ ਵੀ ਨਹੀਂ ਬਾਈ। ਕੇਰਾਂ ਇੱਕ ਦਿਨ ਜ਼ਰੂਰ ਕਰੀ ਆ ਮਾੜੀ ਮੋਟੀ।
ਹਾਂ ਹਾਂ, ਇਹ ਇੱਥੇ ਮੋੜ ਕੇ ਖੜਾ ਲਾ ਮਾੜੀ ਜੀ, ਇਹ ਇੱਥੋਂ ਦਿਖਾ ਦੇ ਤਰਸ, ਫੇਸ ਕੁਆਲਿਟੀ ਤੇ ਮਾਰਦੇ ਕੈਮਰਾ, ਇੱਧਰਲੇ ਬੰਨਿਓਂ ਦਿਖਾ ਦੇ।
ਲੈ ਇੱਧਰ ਜਿਵੇਂ ਮਰਜ਼ੀ ਮਾਰੀ ਜਾ ਲੈ,
ਲੈ ਗਾਂ ਵਾਲਾ ਕੰਮ ਹੀ ਆ ਬਾਈ ਕਹਿੰਦਾ, ਕੋਈ ਇਹ ਨਹੀਂ ਤੁਹਾਨੂੰ ਐ ਨਹੀਂ ਲੱਗੂਗਾ ਵੀ ਝੋਟੀ ਬੰਨੀ ਹੋਈ ਆ ਘਰੇ।
ਕਿੱਦਾਂ ਮਰਜ਼ੀ ਮਾਰੀ ਜਾ ਲੈ, ਖੁੱਲੀ ਛੱਡ ਕੇ ਬਾਈ।
ਦੰਦਾਂ ਚ ਆ ਗਈ ਦੋ ਦੰਦ, ਸੂਆ ਤੀਜੇ ਦਿਨ ਦਾ।
ਹਾਂ, ਸੂਆ 3 ਦਿਨਾਂ ਦਾ ਬਾਈ।
ਕਿੰਨੀ ਬੌਲੀ ਹੋਊਗੀ ਹੁਣ?
ਬੌਲੀ ਹੁਣ 8-9 ਕਿਲੋ ਹੋਊ ਬਾਈ।
8-9 ਕਿਲੋ।
ਹਾਂ, ਬੱਚੇ ਨੂੰ ਚੰਗਾ ਕੇ ਹੋਊ 7 ਕਿਲੋ ਬੌਲੀ ਚੋਣ ਚੋਣ ਵਾਲੀ।
ਕਿੰਨਾ ਦੁੱਧ ਪਾ ਦੂਗੀ ਕਾਲੇ?
ਦੁੱਧ ਤਾਂ ਬਾਈ ਯਾਰ 14 ਕਿਲੋ ਪਾ ਦੂ ਕੱਟੀ,
14 ਕਿਲੋ ਇਹਨੂੰ ਪਾਉਣਾ ਚਾਹੀਦਾ ਜੇ ਅੱਜ 8-9 ਕਿਲੋ ਬੌਲੀ ਤੋਂ ਉੱਠਦੀ ਆ। ਇੱਥੋਂ ਦਿਖਾ ਲੈ ਦਰਸ ਓਏ, ਕੁਆਲਿਟੀ ਬਹੁਤ ਆ, ਆਰਡਰ ਫਿਕਸ ਆ ਗਿਆ ਪੂਰਾ ਐਨ।
ਖੁੱਲਾ ਪਾਊ ਗੁਰੀ 14 ਕਿਲੋ ਦੁੱਧ।
ਆ ਥਣ ਥੁਣ ਵੀ ਅਗਲੇ ਬੰਨੇ ਵੀ ਦਿਖਾ ਦੇ ਤਰਸ ਓਏ, ਇਧਰਲੇ ਬੰਨੇ ਲਿਆ
ਤੂੰ ਥਣ ਥੁਣ ਦੇਖ ਲੈ, ਏਦਾਂ ਜਿੱਦਾਂ ਮਰਜ਼ੀ ਮਾਰੀ ਜਾਈ ਤੂੰ, ਕੋਈ ਐਂ ਲੱਤ ਸੜ ਚੱਕਣ ਵਾਲਾ ਕੰਮ ਹੀ
ਆ। ਪਿਛਲੇ ਥਣਾਂ ਤੇ ਭਾਲ ਭਾਲ ਥੋੜੀ ਜ਼ਰੂਰ ਆ, ਅਗਲੇ ਠੀਕ ਆ। 4x4 order ਆ ਗਿਆ ਥੱਲਿਓਂ ਤੇ ਸਿਸਟਮ ਆ ਗਿਆ, ਜਿਵੇਂ ਆਪਾਂ ਕਹਿੰਦੇ ਨੇ ਵੀ ਗਾਂ ਵਾਲਾ ਸਿਸਟਮ ਹੀ ਆ। ਪੂਛ ਚੱਕੀ ਖੜੀ ਆ, ਠੰਡੀ ਸੀਲ ਪੂਰੀ ਆ।
ਲੈ, ਜਿੱਦਾਂ ਮਰਜ਼ੀ ਮਾਰੀ ਜਾ ਬਾਈ, ਕੋਈ ਐਂ ਚੱਕਰ ਨਹੀਂ ਹੈਗਾ, ਲੈ ਜਿਵੇਂ ਮਰਜ਼ੀ ਥੱਲੋਂ ਦੀ ਲੰਘੀ ਜਾਈ ਤੂੰ।
ਜਿਹੜੇ ਹਿਸਾਬ ਨਾਲ ਪਹਿਲੇ ਨਾ ਦੰਦਾਂ 'ਚ ਦੋ ਦੰਦ ਆ।
ਦੰਦਾਂ 'ਚ ਦੋ ਬਾਈ,
ਆ ਦੁੱਧ ਬਾਈ ਕਹਿੰਦਾ 14 ਦੇ ਏੜ ਗੇੜ ਪਾ ਦੂ, 8-9 ਕਿਲੋ ਦਾ ਬੋਲਾ ਇਹਦੇ ਥੱਲੇ ਤੀਜੇ ਦਿਨ ਹੈਗਾ।
ਪਰਸੋਂ ਸੂਈ ਆ ਬਾਈ, ਇਹਦੇ ਮਗਰ ਕੱਟੀ ਆ ਬਾਈ।
ਬੱਚਾ ਕੀ ਆ ਨਾਲ ਕਾਲੇ ਦੇ? ਨਾਲ ਵੀ ਕੱਟੀ ਆ, ਪਰ ਨਾਲ ਵੀ ਸੱਜਣੋਂ ਕੱਟੀ ਆ, ਇੱਕ ਨਾਲ ਇੱਕ ਨਗੀਨਾ ਫ੍ਰੀ ਆ।
ਹਾਂ,
ਪੈਸੇ ਕਿੰਨੇ ਲਵਾਂਗੇ ਇਹਦੇ ਕਾਲੇ, ਕਿੰਨੇ ਦੇ ਦਾਂਗੇ ਇਹ?
ਤੇ ਕੱਟੀ ਦੇ ਦਾਂ ਗੁਰੀ 1.25 ਲੱਖ ਰੁਪਏ ਦੀ ਬਾਈ।
1,25,000 ਦੀ ਸਿਰਫ।
ਹਾਂ, ਮਾਣ ਤਾਣ ਕਰ ਦਾਂਗੇ, ਕੋਈ ਚੱਕਰ ਨਹੀਂ, ਜਿਹੋ ਜਿਹਾ ਬੰਦਾ ਆਊਗਾ।
ਠੀਕ ਆ ਗੱਲ।
ਇੱਕ ਹੋਰ ਵੀ ਵੱਡੇ ਭਾਈ ਤੈਨੂੰ ਗੱਲ ਦੱਸ ਦਿੰਨਾ, ਜੇ ਕੋਈ ਇਸੇ ਭਾ ਮੰਗਾਊਗਾ ਆਪਣੇ ਨਾਲ ਸੌਦਾ ਕਰਕੇ, ਠੀਕ ਆ, 300 ਕਿਲੋਮੀਟਰ ਤੱਕ ਆਪਾਂ ਪਹੁੰਚ ਵੀ ਕਰ ਦਾਂਗੇ ਬਈ ਆਪਦੇ ਵੱਲੋਂ।
ਹਾਂ ਠੀਕ ਹੈ, 1,25,000 ਚ ਉਹ 1,25,000 ਚ ਹੋਊਗੀ, 300 ਕਿਲੋਮੀਟਰ ਤੱਕ ਇਹ ਕੱਟੀ ਦੀ ਪਹੁੰਚ ਹੋ ਜੂ ਤੇ ਆਪ ਵੀ
ਹਾਂ ਹਾਂ, ਥਣ ਮਣ ਦੀ ਬਈ, ਸਰਲੇ ਸਿੱਟੇ ਦੀ, ਥਣ ਘੱਟ ਵੱਧ ਦੀ, ਚਵਾਈ ਦੀ, ਸਭ ਕਾਸੇ ਦੀ ਗਰੰਟੀ ਹੋਊਗੀ।
ਚਬਾਈ ਦੀ।
ਬੰਦਾ ਮਈਆਂ ਛੱਡਣ ਜਾਊਗਾ ਜਿਹੜਾ ਮੰਗਾਊਗਾ, ਪਹਿਲਾਂ ਮਈਆਂ ਦੀਆਂ ਧਾਰਾਂ ਮਾਰੇ, ਉਦੋਂ ਬਾਅਦ ਪੈਸੇ ਦੇਵੇ।
ਠੀਕ ਆ ਗੱਲ, ਵੀ ਤਸੱਲੀ ਕਰਾ ਲਾਂਗੇ ਹਰੇਕ ਪੱਖ ਤੋਂ।
ਗਰੰਟੀ ਨਾਲ, ਗਰੰਟੀ ਨਾਲ ਗੁਰੀ, ਆਪਾਂ ਗਲਤ ਕੰਮ ਕਰਦੇ ਹੀ ਨਹੀਂ ਬਈ। ਆਪਣੇ ਘਰੇ ਕੋਈ ਮੈਂ ਚੋਣ ਆਉਂਦੇ ਨਹੀਂ, ਆਪਣੇ ਮਾਲ ਹੀ ਆਇਆ ਜਾਂਦਾ ਸਾਰਾ।
ਠੀਕ ਆ ਗੱਲ। ਇਹ ਆ ਗਈ ਦੋ ਦੰਦ ਕੱਟੀ ਤੇ ਨਾਲ ਵੀ ਕੱਟੀ ਆ। ਇਹ ਕਹਿੰਦਾ ਬਾਈ ਕਹਿੰਦਾ 1,25,000 ਚ 300 ਕਿਲੋਮੀਟਰ ਤੱਕ ਪਹੁੰਚ ਵੀ ਕਰ ਦਿਆਂਗੇ ਇਹਦੀ।
ਲੈ ਏਦਾਂ ਦੇਖ ਲੈ ਸਾਲੀ ਕਿੰਨੀ ਠੰਡੀ ਆ, ਲੈ ਜਿਵੇਂ ਮਰਜ਼ੀ ਮਰੀ ਜਾਈ ਯਾਰ ਤੂੰ, ਐ ਕੋਈ ਚੱਕਰ ਹੀ ਨਹੀਂ ਹੈਗਾ ਉਹਦੇ ਵਾਲਾ ਲੱਤ ਸਾੜ ਵਾਲਾ।
ਹਾਂ ਤੇ ਹੁਣ ਮਾਰਦੇ ਤਰਸ 2 ਨੰਬਰ ਵਾਲੀ ਤੇ, ਉਹਦਾ ਕੱਦ ਇਦੋਂ ਵੀ ਵੱਡਾ ਹਨਾ। ਇੱਕ ਗੱਲ ਹੋਰ ਦੱਸਦਾ ਨਾ, 1 ਨੰਬਰ ਵਾਲੀ ਤੋਂ 2 ਨੰਬਰ ਵਾਲੀ ਦਾ ਕੱਦ ਵੱਡਾ ਤੇ 2 ਨੰਬਰ ਵਾਲੀ ਤੋਂ 3 ਨੰਬਰ ਵਾਲੀ ਦਾ। ਇਹਦਾ ਸੂਆ ਕਿਹੜਾ ਕਾਲੇ?
ਇਹ ਵੀ ਪਹਿਲਾ ਸੂਆ ਬਾਈ,
ਇਹ ਦੰਦਾਂ 'ਚ ਕਿਵੇਂ ਆ?
ਇਹ ਵੀ ਦੋ ਹੀ ਆ ਬਾਈ।
ਇਹ ਵੀ ਦੋ ਦੰਦ ਆ।
ਹਾਂ, ਇਹ ਕੱਲ ਸੂਈ ਆ ਬਾਈ,
ਇੱਕ ਗੱਲ ਹੋਰ ਦੱਸਦਾ ਨਾ, ਇਸ ਘਰ 'ਚ ਤੁਹਾਨੂੰ ਪਹਿਲਾ ਦੂਜਾ ਸੂਆ ਜਾਨਵਰ ਹੀ ਮਿਲਣਗੇ।
ਇਹ ਕੱਲ ਸੂਈ ਆ ਗੁਰੀ।
ਆ ਕੱਦ ਵੱਡੇ ਦਾ ਫੁੱਲ ਵੱਡਾ। ਤੇ ਇਹ ਵੀ ਯਾਰ ਝੋਟੀ ਜੇ ਗੱਲਬਾਤ ਕਰ ਲਈ, ਜਿਵੇਂ ਪਿਛਲੇ ਦਿਨੀ ਮੈਂ ਰਾਜੇ ਦੇ ਘਰੋਂ ਖੀਰੀ ਕੱਟੀ ਦਿਖਾਈ ਆ ਨਾ, ਬਰੀਕੀਆਂ ਬਰੂਕੀਆਂ ਸਿਸਟਮ ਉਹਦੇ ਹੀ ਆ।
ਇਹ ਵੀ ਲੈ ਗੁਰੀ, ਲੈ ਛੱਡਤੀ ਛੱਡਤੀ, ਲੈ ਲੈ ਕਿੱਦਾਂ ਮਰਜ਼ੀ ਸਾਲੀ ਨੂੰ, ਜਿੱਦਾਂ ਮਰਜ਼ੀ ਲੈ।
ਬਾਈ ਕਹਿੰਦਾ ਇਹ ਵੀ ਠੰਡੀ ਸੀਲ ਆ ਪੂਰੀ, ਗਾਂ ਵਾਲਾ ਕੰਮ ਆ ਨਾ। ਇੱਥੋਂ ਦਿਖਾ ਦੇ ਤਰਸ, ਖੁੱਲੀ ਖੜੀ ਆ ਇਧਰਲੇ ਬੰਨਿਓ
ਲੈ ਖੁੱਲੀ ਬਾਈ ਯਾਰ, ਜਿੱਦਾਂ ਜਿੱਦਾਂ ਤੇਰੀ ਇੱਛਾ ਹੋਈ ਐ ਮਾਰੀ ਜਾਈ, ਲੈ ਭਾਵੇਂ ਥੱਲੋਂ ਦੀ ਲੰਘੀ ਜਾਈ।
ਤੇ ਜਵਾਕ ਲੰਗੀ ਜਾਣ ਥੱਲੋਂ ਦੀ, ਕਹਿਣ ਦਾ ਭਾਵ।
ਇਹ ਖਾਲੀ ਕਰੀ ਵੀ ਆ, ਨਿਚੋੜੀ ਵੀ ਆ ਗੁਰੀ ਆਪਾਂ ਜਮਾ ਬਾਈ।
ਠੀਕ ਆ, ਡੰਗ ਤੇ ਆ ਹੁਣ ਜਮਾ।
ਹਾਂ,
ਕਦੋਂ ਸੂਈ ਆ ਬਾਈ?
ਇਹ ਕੱਲ ਬਾਈ।
ਕੱਲ। ਇਹਦੇ ਨਾਲ ਬੱਚਾ ਕੀ ਆ?
ਹਾਂ, ਇਹਦੇ ਮਗਰ ਕੱਟਾ ਬਾਈ।
ਇਹਦੇ ਨਾਲ ਮੇਲ ਕਾਫ ਆ ਤੇ ਦੰਦਾਂ 'ਚ ਸੱਜਣੋ ਇਹ ਵੀ ਦੋ ਦੰਦ ਆ ਗਈ, ਕੱਦ ਵੱਡੇ ਦਾ ਵੀ ਵੱਡਾ ਆ ਗਿਆ ਬਾਈ। ਇਹ ਆ ਗਈ ਚੰਗੇ ਕੱਦ ਕਾਠ 'ਚ, ਵੱਡੇ ਕੱਦ 'ਚ, ਜਿਵੇਂ ਆਪਾਂ ਕਹਿੰਦੇ ਆ। ਇੱਥੋਂ ਦਿਖਿਆ ਦਰਸ ਓਏ, ਇਹ ਇੱਥੋਂ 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 ਦਿਖਾ ਦੇ ਲੇਵਾ ਲੂਆ। ਇਹਦੇ ਨਹੀਂ ਭਲ ਭੁਲ ਆਈ ਕੋਈ ਹੈ ਨਾ?
ਨਹੀਂ, ਇਹਦੇ ਵੀ ਹੈਗੀ ਆ ਗੁਰੂ ਇੱਧਰਲੇ ਪਾਸੇ ਭਲ ਬਾਈ।
ਅੱਛਾ,
ਇਹ ਜਿੱਦਾਂ ਮਰਜ਼ੀ ਯਾਰ ਲੈ ਤੂੰ, ਜਿੱਦਾਂ ਮਰਜ਼ੀ ਅਗਲਾ ਕਹਿੰਦਾ ਹੁੰਦਾ ਐ ਲੈ ਲੈ ਜਿੱਦਾਂ ਮਰਜ਼ੀ।
ਠੀਕ ਹੈ, ਗਾਂ ਵਾਲਾ ਕੰਮ ਹੀ ਹੈ।
ਮੈਂ ਕਿਹਾ ਯਾਰ ਕੋਈ ਬੰਦਾ ਐ ਨਹੀਂ ਕਹਿ ਸਕਦਾ ਵੀ ਇਹ ਪਹਿਲਣਾ ਸੂਈਆਂ ਨੇ ਯਾਰ, ਲੈ ਜਿੱਦਾਂ ਮਰਜ਼ੀ।
ਠੀਕ ਹੈ ਗੱਲ ਆ। ਕੱਦ ਕਾਠ ਦਾ ਅੰਦਾਜ਼ਾ ਕਰਾ ਦੇ ਕਾਲੇ ਨਾਲ ਖੜ ਕੇ। ਕੱਦ ਦਾ ਆਈਡੀਆ ਇੱਥੋਂ ਲੈ ਲਿਓ, ਕਿਉਂਕਿ ਵੀਡੀਓ ਦੇ ਵਿੱਚ ਕਈ ਵਾਰੀ ਛੋਟੀ ਵੱਡੀ ਦਾ ਸਿਸਟਮ ਹੋ ਜਾਂਦਾ ਹੁੰਦਾ।
ਨਹੀਂ ਨਹੀਂ, ਵੱਡੀ ਕੱਟੀ ਆ ਬਾਈ ਪੂਰੀ, ਛੋਟੀ ਨਹੀਂ ਹੈਗੀ ਕੋਈ।
ਹਾਂ, ਕੱਦ ਵੱਡੇ ਦਾ ਫੁੱਲ ਵੱਡਾ, ਤਾਂ ਕਰਕੇ ਆਪਾਂ ਨਾਲ ਖੜ ਕੇ ਦਿਖਾ ਦਿੰਦੇ ਹੁੰਦੇ ਆ। ਇਹਦੇ ਥੱਲੇ ਬੌਲੀ ਫਿਰ ਦੇਖੀ ਆ ਕਿੰਨੀ ਕਾ?
ਇਹਦੇ ਥੱਲੇ ਵੀ 7-8 ਕਿਲੋ ਬੋਲੀ ਹੋਊਗੀ ਬਾਈ। ਇਹ ਤਾਂ ਕੱਲ ਹੀ ਸੂਈ ਆ ਨਾ 3 ਵਜੇ, ਆਪਾਂ ਰਾਤ ਵੀ ਚੋਤੀ ਸੀ ਆ, ਹੁਣ ਵੀ ਬੱਚਾ ਚੰਗਾਇਆ ਹੈਗਾ ਇਹਦਾ।
ਠੀਕ ਹੈ, ਠੀਕ ਹੈ ਗੱਲ। ਠੀਕ ਹੈ, 8 ਹਾਂ, 8 ਕਿਲੋ ਦਾ ਗੇੜਾ ਹੈ,
ਜੇ ਆਪਾਂ ਇਹ ਕਹੀਏ ਵੀ ਆਪਾਂ ਸਾਰੀ ਚੋਈ ਆ ਹਨਾ, ਹੁਣ ਕੱਲ ਜਮਾ ਸਾਫ਼ ਕਰਤੀ ਸੀ, ਹੁਣ ਬੱਚਾ ਚੰਗਾਇਆ ਬਸ।
8 ਕਿਲੋ ਦਾ ਗੇੜਾ। ਤੇ ਆ ਗਈ ਬਰੀਕ, ਜਿਵੇਂ ਆਮਨੇ ਉਰੀ ਕਹਿੰਦੇ ਹੁੰਦੇ ਨੇ, ਕਹਿੰਦੇ ਲੈ ਪੂਛ ਪਾਛ ਨੂੰ ਐ ਬੱਟੇ ਦੇ ਦੋ, ਤੇ ਬਰੀਕੀਆਂ ਚ ਆ ਗਈ ਜਮਾ।
ਹਾਂ, 8 ਕਿੱਲੇ ਦਾ। ਨਹੀਂ ਬਾਈ, ਜਿੱਦਾਂ ਮਰਜ਼ੀ ਤੋਂ ਐ ਕਰੀ ਜਾਈ ਭਮਾ ਲੈ, ਕਿਵੇਂ ਮਰਜ਼ੀ ਮਰੋੜੀ ਜਾਈ ਲੈ।
ਹਾਂ, ਤੇ ਆ ਗਈ ਜਮਾ ਪਤਲੇ ਚਮੜੇ 'ਚ। ਜੇ ਗੱਲਬਾਤ ਕਰ ਲਈਏ, ਇਹਦੇ ਕਿੰਨੇ ਪੈਸੇ ਲਵਾਂਗੇ?
ਇਹ ਗੁਰੀ 1,30,000 ਦੀ ਕਰ ਦਾਂਗੇ ਬਾਈ।
ਇਹ ਦੇ ਦਾਂਗੇ 1,30,000 ਦੀ, 300 ਮੀਲ ਇਹਦੀ ਪਹੁੰਚ ਵੀ 1.30 ਚ ਕਰ ਦਾਂਗੇ।
ਹਾਂ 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 ਬਾਈ।
ਹਾਂ, ਹੋਊਗੀ ਇਹਦੀ 1.25 ਚ ਹੋਊ, ਇਹਦੀ 1.30 ਚ ਹੋਊ, 300 ਮੀਲ ਤੇ ਪਹੁੰਚ। ਤੇ ਬਾਕੀ ਹਾਂ, ਘਰੇ ਆ ਕੇ ਰੇਟ ਘੱਟ ਵੱਧ ਕਰਾਉਨੇ ਹੋ ਤਾਂ ਉਹ ਹੈ ਜੀ ਗੱਲਬਾਤ।
ਹਾਂ, ਜੇ ਕੋਈ ਘਰੇ ਆਊਗਾ ਬੰਦਾ ਬਾਈ, ਘਰੇ ਉਹ ਜਿਹਾ ਹਿਸਾਬ ਹੋਊਗਾ, ਕੋਈ ਚੱਕਰ ਨਹੀਂ। ਜਿੱਦਾਂ ਬੰਦੇ ਨੇ ਜਿਵੇਂ ਮਈਆਂ ਲੈਣੀਆਂ, ਕੋਈ ਚੱਕਰ ਨਹੀਂ, ਆਪਾਂ ਮਾਨ ਤਾਨ ਵੀ ਕਰਾਂਗੇ ਬਾਈ।
ਠੀਕ ਹੈ, ਠੀਕ ਹੈ ਗੱਲ।
ਐ ਨਹੀਂ ਹੈਗਾ ਵੀ ਆਪਾਂ ਕੋਈ ਅੜ ਕੇ ਵੇਚਣੀਆਂ ਨੇ ਹਨਾ।
ਹਾਂ, ਦੰਦਾਂ 'ਚ ਇਹ ਵੀ 2 ਦੰਦ ਹੈ।
ਦੰਦਾਂ 'ਚ ਬਾਈ ਕੋਈ ਮਰਜ਼ੀ, ਨਾ ਤਾਂ ਥਣ ਦੇ ਹੱਥ ਲਾਉਣ ਦੀ ਲੋੜ ਆ, ਨਾ ਮੂੰਹ ਪੱਟਣ ਦੀ ਲੋੜ ਆ, ਬਾਡੀ ਬਣਤਰ ਦੇਖ ਸਕਦਾ ਅਗਲਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਹੈਗੀ ਸਿਰਾ ਹੀ ਆ ਕੁਆਲਿਟੀ ਦਾ। ਤੇ ਹੁਣ ਮਾਰਦੇ ਤਰਸ 3 ਨੰਬਰ ਵਾਲੀ ਦਾ, ਤਾਂ ਟਰੱਕ ਵਾਲਾ ਸਿਸਟਮ ਆ ਓਏ। ਇਹਨੂੰ ਬੱਚਾ ਚੁੰਗ ਗਿਆ, ਇਸ ਨੂੰ ਮੈਂ ਪਹਿਲਾਂ ਦੱਸਦਾ ਨਾ, ਕਿਉਂਕਿ ਨੇੜੇ ਬੰਨਿਆ ਹੋਇਆ ਸੀ। ਬਾਕੀ ਡੰਗ ਤੇ ਤੁਸੀਂ ਇਹਦੀ ਬਾਈ ਤੋਂ ਵੀਡੀਓ ਮੰਗਾ ਕੇ ਚੈੱਕ ਕਰ ਲਿਓ, ਜਿਹੜੇ ਸੱਜਣ ਨੂੰ ਕੋਈ ਸ਼ੱਕ ਸ਼ੁਬਾ ਹੋਈ ਵੀ ਪਤਾ ਨਹੀਂ ਥੋੜੀ ਬਣਦੀ ਆ, ਕਿਉਂਕਿ ਇਹਦੇ ਆਰਡਰ ਦੀ ਸ਼ੇਪ ਹੀ ਦੱਸਦੀ ਆ, ਸ਼ੂ ਤੱਕ ਲਾਉਂਦੇ ਆ। ਕੁਆਲਿਟੀ ਕਬੂਲਟੀ ਵਾਲੀ ਟੌਪ ਆ ਗਈ ਇਹਦੀ। ਥਣ ਥੋਣੇ ਦਾ ਵੀ ਟੌਪ ਕੁਆਲਿਟੀ ਦਾ। ਸੂਆ ਇਹਦਾ ਕਾਲੇ ਕਿਹੜਾ?
ਸੂਆ ਦੂਜਾ ਬਾਈ ਗੁਰੀ ਇਹਦਾ ਆ, ਇਹ ਵੀ ਲਾ ਲਾ ਤੂੰ, ਇਹਦਾ ਕਲਕ ਥੋੜਾ ਜਿਹਾ ਹਜੇ ਬੱਚੇ ਦਾ ਉਹ ਕਰਦੀ ਐ।
ਇਹਦਾ ਦੂਜਾ ਸੂਆ। ਠੀਕ ਆ ਗੱਲ,
ਠੰਡੀ ਠੁੰਡੀ ਇਹਦਾ ਵੀ ਕੋਈ ਚੱਕਰ ਨਹੀਂ ਬਾਈ, ਜਿੱਦਾਂ ਮਰਜ਼ੀ ਤੂੰ ਉਹ ਕਰੀ ਜਾਈ।
ਠੀਕ ਆ ਗੱਲ। ਹਾਂ, ਇੱਥੇ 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 ਖੜਾ ਲਾ ਮੜੀ, ਉਹ ਬੱਚੇ ਦੀ ਅੱਚ ਵੀ ਕਰਦੀ ਆ ਨਾ, ਇੱਥੋਂ ਦਿਖਾ ਦੇ ਦਰਸ ਓਏ।
ਹਾਂ ਹਾਂ, ਬੱਚੇ ਦਾ ਕਿਹੜਾ ਉਹ ਕਰਦੀਆਂ ਨੇ ਨਾ ਮਈਆਂ, ਇਹ ਕਿਹੜੀ ਤਾਜ਼ੀ ਸੂਈ ਹੋਵੇ ਮੈਂ ਬਾਈ।
ਕੱਦ ਵੱਡੇ ਦਾ ਆ ਗਿਆ ਪੂਰਾ ਡਾਵਲ ਇਹਦਾ, ਰੇਲ ਦੇ ਇੰਜਨ ਵਾਲਾ ਕੰਮ ਹੀ ਆ ਗਿਆ। ਤੇ ਬਾਡੀ ਦੀ ਗੱਲ ਕਰ ਲਾਂ ਬਾਈ ਪਿੱਛੇ ਤੋਂ ਯਾਰ, ਬਾਡੀ ਬੂਡੀ ਦੀ ਚੜਾਈ ਬਹੁਤ ਹੈ ਇਹਦੀ, ਉਹ ਤੁਹਾਨੂੰ ਮੈਂ ਦਿਖਾ ਦੇਣਾ। ਜਿਵੇਂ ਰਾਜੇ ਦੇ ਘਰੇ ਮੈਂ ਦਿਖਾਈ ਸੀ ਨਾ, ਪੂਰੀ ਇੰਨੀ ਚੌੜੀ ਆ ਗਈ ਇੱਕ ਬਾਂਹ ਦੀ। ਤੇ ਥਣ ਥੁਣੇ ਨੂੰ ਬਾ ਕਮਾਲ ਲੱਗਿਆ, ਨੇੜੇ ਲਾ ਕੇ ਦਿਖਾ ਦੇ ਦਰਸ, ਇਧਰਲੇ ਬੰਨੇ ਆ ਜਾ।
ਬਾਈ ਮੈਂ ਹੁਣੀ ਗੁਰੀ ਤੇਰੇ ਆਉਣ ਨਾਲੋਂ ਬਸ ਘੰਟਾ ਕੁ ਪਹਿਲਾਂ ਹਨਾ, ਘੰਟਾ ਕੁ ਪਹਿਲਾਂ ਹੀ ਸਾਫ਼ ਕਰਕੇ ਹਟਿਆਗਾ ਯਾਰ, ਇੱਕ ਪਾਸੇ ਹੀ ਸਾਰਾ ਖਾਲੀ ਕਰਤਾ ਸੀ ਬੱਚੇ ਨੇ।
ਹਾਂ ਹਾਂ, ਇਹ ਸ਼ੇਪ ਸ਼ੂਪ ਦਿਖਾ ਦੇ ਵੀ ਆਰਡਰ ਆ ਜਿਹੜਾ, ਇਹ ਆਰਡਰ ਉਰੇ ਤੱਕ ਲਾਉਂਦੀ ਆ।
ਮੈਂ ਯਾਰ ਬੁਰੀ ਜੀ ਲੱਗੂ, ਚਲੋ ਉਹਨਾਂ ਦੇ ਕੋਲੇ ਖੜੇ ਤੋਂ ਕਾਹਨੂੰ ਉਹ ਕਰਨਾ ਹਨਾ। ਇੱਥੋਂ ਤੱਕ ਲੇਵਾ ਗੁਰੀ ਇਹਦਾ, ਇੱਥੋਂ ਤੱਕ ਲੇਵਾ ਸੀ ਬਾਈ, ਤੜਕੇ ਭਰਿਆ ਪਿਆ।
ਆਰਡਰ ਬਾਈ ਕਹਿੰਦਾ ਇਹ ਚੰਗਾ ਬਣਾਉਂਦੀ ਆ। ਜਿਵੇਂ ਤੁਹਾਨੂੰ ਦੱਸਿਆ ਵੀ ਇੱਕ ਸਾਈਡ ਤੋਂ ਬੱਚੇ ਨੇ ਟੇਢੀ ਕਰਤੀ, ਉਹਦੇ ਕਰਕੇ ਬਾਈ ਨੇ ਬਿਲਕੁਲ ਖਾਲੀ ਕਰੀ ਹੋਈ ਆ ਇਸ ਟਾਈਮ ਇਹ।
ਹਾਂ ਨਾ, ਹੁਣੀ ਆਪਾਂ ਦਰ 20 ਮਿੰਟ ਹੋਇਆ ਬਾਈ ਸਾਰੀ ਚੋਈ ਨੂੰ ਯਾਰ।
ਬਾਕੀ ਡੰਗ ਤੇ ਆਪਾਂ ਇਹਦੀ ਵੀਡੀਓ ਪਾ ਦਾਂਗੇ ਯਾਰ, ਜੇ ਕਿਸੇ ਸੱਜਣ ਨੂੰ ਚਾਹੀਦੀ ਆ।
ਹਾਂ, ਕੋਈ ਗੱਲ ਨਹੀਂ, ਡੰਗ ਤੇ ਪਸਮਾ ਕੇ ਬਾਈ, ਠੰਡੀ ਦਾ ਇਹਦਾ ਵੀ ਕੋਈ ਚੱਕਰ ਨਹੀਂ, ਲੈ ਜਿੱਦਾਂ ਤੂੰ ਮਰਜ਼ੀ ਉਹ ਕਰੀ ਜਾਈਂ ਲੈ।
ਠੀਕ ਆ ਗੱਲ। ਥਣ ਥੁਣ ਇਹਨੂੰ ਪੂਰਾ ਐਨ ਲੱਗਿਆ ਟੌਪ ਹਨਾ।
ਮੈਂ ਕਿਹਾ ਯਾਰ ਪੂਰਾ ਐਂ ਪੈਂਦੀਆਂ ਧਾਰਾਂ ਸਾਲੀਆਂ ਐ ਕਿੱਦਾਂ, ਮੈਂ ਕਿਹਾ ਯਾਰ ਜਵਾਕ ਧਾਰ ਚੋਦੇ ਬਾਈ ਭਾਵੇਂ।
ਚਬਾਈ ਚਬੂਈ ਦੀ ਫੋਕੀ ਆ ਜਮਾ। ਹਾਂ, ਐ ਨੂੰ ਕਰੀ ਮਾੜਾ ਜਾ, ਇਹਦੇ ਨਾਲ ਖੜ ਕੇ ਵੀ ਦਿਖਾ ਦੀ ਕੱਦ ਕਾਠ।
ਕਰਦੇ ਥਾਣੇ ਦਾ ਵੀ ਜਮਾ ਐਂਡੇ ਆ ਗਿਆ ਜਿਹੜਾ ਕਹਿੰਦੇ ਹੁੰਦੇ ਆਪਾਂ। ਆ ਨਾਲ ਖੜ ਕੇ ਇਹਦੇ ਕੱਦ ਦਾ ਆਈਡੀਆ ਕਰਾ ਦੇ, ਕੱਦ ਇਹਦਾ ਵੀ ਆ ਗਿਆ, ਇਹਦਾ ਆ ਗਿਆ ਫੁੱਲ ਡਬਲ, ਫੁੱਲ ਵੱਡੇ ਕੱਦਾਂ 'ਚ ਹੀ ਆ ਗਿਆ ਹਨਾ।
ਇਹਦਾ ਤਾਂ ਬਹੁਤ ਵੱਡਾ ਬਾਈ।
ਇੱਥੋਂ ਦਰਸ ਲੰਬਾਈ ਦਿਖਾ ਦਿਓ ਇਧਰਲੇ ਬੰਨੇ, ਲੰਬੀ ਲੰਬੀ ਵੀ ਫੁੱਲ ਆ ਗਈ।
ਹਾਂ,
ਇਹ ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ ਵੀ ਰੇਲ ਦੇ ਡੱਬੇ ਵਾਲਾ ਸਿਸਟਮ ਆ, ਰੇਲ ਦੇ ਡੱਬੇ ਜਿੱਡੀ ਝੋਟੀ ਆ। ਇਹ ਦੰਦਾਂ 'ਚ ਕਿਵੇਂ ਆ?
ਇਹ 6 ਦੰਦ ਆ ਬਾਈ, ਸੂਆ ਦੂਜਾ ਬਾਈ।
ਇਹ 6 ਦੰਦ, ਸੂਆ ਦੂਜਾ।
ਆਪਾਂ ਨੂੰ 17 ਕਿਲੋ ਦੀ ਬੰਦੇ ਨੇ ਗਾਰੰਟੀ ਦੇ ਕੇ ਦਿੱਤੀ ਹੈ, ਕਹਿੰਦਾ ਜਿਹਦੇ ਮਰਜ਼ੀ।
ਇਹਦੇ ਨਾਲ ਬੱਚਾ ਕੀ ਆ?
ਇਹਦੇ ਮਗਰ ਕੱਟਾ ਬਾਈ।
ਇਹਦੇ ਮਗਰ ਵੀ ਕੱਟਾ, ਇੱਕ ਨੰਬਰ ਵਾਲੀ ਮਗਰ ਕੱਟੀ ਆ।
ਹਾਂ, ਇਹ ਕੱਲ ਸੂਈ ਆ ਬਾਈ।
ਇਹ ਗੱਲ ਇਹਦੇ ਥੱਲੇ ਬੌਲੀ ਕਿੰਨੀ ਕੁ ਹੈ?
ਹਾਂ, ਬੌਲੀ ਯਾਰ ਜਦੋਂ ਆਪਾਂ ਸਾਫ ਕਰੀ ਸੀ, ਮੈਂ ਬਸ ਮਾੜੀ ਮੋਟੀ ਥਣਾ ਦਾ ਛੱਡਦਾ ਹੁੰਨਾ, ਕੱਢੀ ਸੀਗੀ ਆਪਾਂ 6-7 ਕਿਲੋ ਬੌਲੀ।
ਠੀਕ ਹੈ, ਠੀਕ ਹੈ, ਵੀ 11 10 11 ਦੇ ਨੇੜੇ ਹੋਊ।
ਹਾਂ ਹਾਂ, ਹੋਊਗੀ ਬਈ ਇੰਨੀ। ਬਾਕੀ ਸਿਰੇ ਹੁਣ ਕੱਢੀ ਹੈਗੀ, ਇੱਕ ਪਾਸਾ ਬੱਚਾ ਤੇਰੇ ਸਾਹਮਣੇ ਤੇ ਦੁੱਧ ਹੀ ਕੱਢੀ ਜਾਂਦਾ ਮੇਰਾ।
ਠੀਕ ਹੈ, ਠੀਕ ਹੈ ਗੱਲ। ਹਾਂ, ਬੱਚੇ ਨੂੰ ਵੀ ਮੋਕ ਲੱਗ ਰਹੀ ਹੈ ਨਾ, ਜ਼ਿਆਦਾ ਪੀ ਗਿਆ।
ਆਪਾਂ ਬਈ ਸਾਰਾ ਇਹਦਾ ਬਾਇਓਡਾਟਾ ਸਭ ਦੇ ਦਾਂਗੇ ਇਹਦਾ ਆਪਾਂ, ਜਿੱਥੋਂ ਆਈ ਆ, ਹਰਿਆਣੇ ਚੋਂ ਲਿਆਂਦੀ ਆ ਬਾਈ, ਠੀਕ ਹੈ, ਉੱਥੋਂ ਦੀ ਵੀ ਵੀਡੀਓ ਪਈ ਆ ਆਪਣੇ ਕੋਲੇ ਇਹਦੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ। ਉਧਰ ਖੜੀ ਵੀ ਠੀਕ ਹੈ ਗੱਲ।
ਹਾਂ, ਉੱਥੇ ਖੁੱਲੀਆਂ ਜਾਂਦੀਆਂ ਹੁੰਦੀਆਂ ਨੇ। ਹਾਂ, ਉੱਥੇ ਆਪਣੇ ਕੋਲੇ ਟੋਬੇ ਦੀ ਵੀ ਵੀਡੀਓ ਇਹਦਾ ਸਭ ਕੁਝ।
ਵੀ ਆਹ ਪੈਰ ਜਿਹਾ ਸਹੀ ਕਰਾ ਦੇ, ਟੇਢੀ ਜਿਹੀ ਖੜੀ ਆ, ਵੀ ਕਰਾ ਦਾਂਗੇ ਤਸੱਲੀ ਹਰੇਕ ਪੱਖ ਤੋਂ। ਕਹਿਣ ਦਾ ਭਾਵ ਇਹਦੇ ਪੈਸੇ ਕਿਵੇਂ ਕਰਾਂਗੇ?
ਇਹਦਾ ਫੋਨ ਤੇ ਕਰ ਲਾਂਗੇ ਗੁਰੀ ਰੇਟ ਬਾਈ।
ਬਾਲੇ ਤਾਂ ਨਹੀਂ ਮੰਗਦੇ ਇਹਦੇ ਹੈ?
ਨਹੀਂ ਨਹੀਂ, ਬਾਹਲੇ ਨਹੀਂ ਮੰਗਦੇ ਬਾਈ।
ਕਿਤੇ ਕਈ ਲੱਖ ਮੰਗ ਲਈਏ ਵਾਂ।
ਨਾ ਨਾ, ਬਾਹਲੇ ਨਹੀਂ ਮੰਗਦੇ ਆਪਾਂ, ਬਸ 2 ਰੁਪਈਏ ਦਾ ਮਸਲਾ ਯਾਰ, ਆਪਾਂ ਬਾਹਲਾ ਵੱਡਾ ਟਾਰਗੇਟ ਨਹੀਂ ਆਪਣਾ, 5-4 ਹਜ਼ਾਰ ਦਾ ਮਈਆਂ ਆ ਗਈਆਂ ਗਈਆਂ।
ਠੀਕ ਹੈ ਗੱਲ।
ਹਾਂ, ਆਹ ਹੁਣ ਜਿਹੜੀ ਤੂੰ ਪਹਿਲਾਂ ਵੀਡੀਓ ਪਾ ਕੇ ਗਿਆ ਬਾਈ, ਉਦੋਂ ਬਾਅਦ ਮੈਂ 23 ਝੋਟੀਆਂ ਵੇਚਤੀਆਂ ਘਰੇ।
ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਤੀ 23 24 ਖੜੀ ਨਹੀਂ ਘਰੇ, ਕਹਿਣ ਦਾ ਭਾਵ।
ਹਾਂ, ਇੱਕ ਮਿੰਟ ਵੀ ਯਾਰ ਬੰਦਾ ਇੱਥੇ ਆ ਕੇ ਇੱਕ ਦਿਨ ਸੀ ਕੱਟੀਆਂ ਇਹੋ ਜਿਹੀਆਂ ਸੀਗੀਆਂ ਵੀ ਜਿਹੜੀਆਂ ਸਾਲੇ ਨਿਸ਼ਾਨ ਸੀਗੇ ਆ ਵੀ ਕੁਛ ਨਹੀਂ ਗੁਰੀ ਉਹਨਾਂ ਦੇ ਮੁਕਾਬਲੇ।
ਹਾਂਜੀ, ਠੀਕ ਹੈ, ਅੱਛਾ,
ਉਹ ਬੱਲੇ ਮੰਡੀ ਦਾ ਆਇਆ ਕੋਈ ਬੰਦਾ ਅੰਮ੍ਰਿਤਸਰ ਕੋਲ ਦਾ, ਇੱਥੇ ਬਹਿ ਗਿਆ ਆ ਕੇ, ਕਹਿੰਦਾ ਬਈ ਹਮ ਜਾਂਦੇ ਨਹੀਂ ਆਪਾਂ ਤਾਂ ਜਿੰਨਾ ਟਾਈਮ ਕੱਟੀਆਂ ਨਹੀਂ ਦਿੰਦਾ।
ਠੀਕ ਹੈ, ਠੀਕ ਹੈ ਗੱਲ।
ਕਹਿੰਦਾ ਵੀਡੀਓ ਬਣਵਾ ਲਾ, ਚਾ ਲਾ ਲਾ ਤੇ ਪਰ ਲੈ ਕੇ ਮੈਂ ਜਾਊਂ।
ਅੱਛਾ, ਉਦੋਂ ਬਾਅਦ ਦੇ ਦੀ, ਲੈ ਕੇ ਮੈਂ ਹੀ ਜਾਊਂਗਾ ਨਾ।
ਹਾਂ, ਮੈਂ ਫਿਰ ਮੈਂ ਵੀਡੀਓ ਬਣਾ ਕੇ ਕਰਨੀ ਆ, ਤੂੰ ਕੋਈ ਗੱਲ ਨਹੀਂ, ਕੱਟੀਆਂ ਲੈ ਜਾ।
ਠੀਕ ਹੈ ਗੱਲ। ਤੇ ਮੇਨ ਗੱਲ ਆ ਯਾਰ, ਸੁਭਾਅ ਸਭੂ ਵੀ ਠੰਡਾ ਕੱਟੀਆਂ ਦਾ, ਜਿਵੇਂ ਤੁਹਾਨੂੰ ਦਿਖਾਇਆ ਵੀ ਆ ਮੈਂ। ਇਹਦਾ ਮੁੱਲ ਬਾਈ ਕਹਿੰਦਾ ਫੋਨ ਤੇ ਕਰ ਦਾਂਗੇ। ਇਹ ਝੋਟੀ ਦੁਬਾਰਾ ਦੱਸਦਾ ਨੇ, ਇੱਥੋਂ ਨਾਲ ਇਹਦੇ ਕੱਦ ਦਾ ਅੰਦਾਜ਼ਾ ਕਰ ਲਿਓ। ਇਹ ਮਿਲੂਗੀ 1,30,000 ਦੀ, ਪਹਿਲਣ 2 ਦੰਦ। ਤੇ ਆਹ ਝੋਟੀ ਮਿਲੂਗੀ 1,25,000 ਦੀ, ਸੂਆ ਇਹਦਾ ਵੀ ਪਹਿਲਾਂ ਲੈ, ਆਪਦੇ ਆਪ ਹੀ ਸੈੱਟ ਹੋ ਜਾਂਦੀ ਨੇੜੇ ਜਾਂਦੇ ਇਹਦੇ।
ਇਹਦਾ ਕੋਈ ਬਾਹਲੀ ਠੰਡੀ ਹੈਗੀ ਯਾਰ, ਇਹਦਾ ਕੋਈ ਚੱਕਰ ਹੀ ਨਹੀਂ ਹੈਗਾ ਇਹਦਾ ਸੂਣ ਵਾਲਾ ਤਾਂ ਪਹਿਲੇ ਵਾਲਾ ਤਾਂ ਲੈ ਜਿਵੇਂ ਮਰਜ਼ੀ ਸਾਲੀ ਦੇ ਜਿੱਦਾਂ ਮਰਜ਼ੀ ਲੈ।
ਇਹਦੇ ਨਾਲ ਆ ਗਈ ਕੱਟੀ। ਆ ਨੰਬਰ ਬੋਲ ਦੋ ਕਾਲੇ।
ਨੰਬਰ 88476 ਬਾਈ 55192।
ਹਾਂਜੀ, ਤੇ ਬਾਕੀ ਨੰਬਰ ਸੱਜਣੋ ਬਾਈ ਦਾ ਵੀਡੀਓ 'ਚ ਹੀ ਚੱਲੂਗਾ।
ਆ ਇੱਕ WhatsApp ਵਾਲਾ ਨੰਬਰ ਆ ਬਾਈ 94655 24996।
ਹਾਂਜੀ, ਆ ਨੰਬਰ ਦੋਹੇ ਬਾਈ ਦੇ ਮੈਂ ਆ ਵੀਡੀਓ 'ਚ ਹੀ ਲਾ ਦੂੰਗਾ।
ਨੰਬਰ ਆਪਣੇ ਪਰਸਨਲ ਨੇ ਬਾਈ ਦੋਨੇ ਹੀ।
ਬਾਕੀ ਜਿਹੜੇ ਸੱਜਣ ਨੂੰ ਇਹਨਾਂ 'ਚੋਂ ਜਿਹੜਾ ਵੀ ਨਗੀਨਾ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਚੈੱਕ ਕਰਨੀ ਆ, ਨੇੜੇ ਆ ਕੇ ਚੈੱਕ ਕਰਕੇ ਲਿਜਾ ਸਕਦਾ।
ਆਹ ਤੋਰ ਦੀ ਗੁਰੀ ਇਕੱਠੀਆਂ ਦੋਨੇ,
ਆਨਲਾਈਨ ਮੰਗਾਉਣੀ ਹੈ ਬਾਈ ਤੋਂ, ਆਨਲਾਈਨ ਵੀ ਮੰਗਾ ਸਕਦਾ। ਕਿਵੇਂ
ਇਕੱਠੀਆਂ ਤੋਰ ਦੀ ਦੋਨੇ।
ਆ ਦੋਨੇ ਇੱਕ ਤੇ 2 ਨੰਬਰ ਵਾਲੀਆਂ ਆ, ਇਹ ਦਿਖਾ ਦੇ ਤੋਰ ਕੇ।
ਹਾਂ,
ਇਹ ਕਾਲਾ ਕਹਿੰਦਾ ਆਪਾਂ ਦੋਨੇ ਇਕੱਠੀਆਂ ਵੀ ਗੁਰੀ ਤੋਰ ਕੇ ਦਿਖਾ ਦਿੰਦੇ, ਕਹਿੰਦਾ ਗੱਲਬਾਤ ਹੀ ਹੋਰ ਬਣ ਜਾਂਦੀ ਆ। ਇਹ ਜੋੜਾ ਇਕੱਠਾ ਵੀ ਤੋਰ ਕੇ ਦਿਖਾ ਦਿੰਦੇ। ਬਾਕੀ ਜੇ ਕਿਸੇ ਨੇ ਜੋੜਾ ਹੀ ਲੈਣਾ ਹੋਇਆ, ਉਹਦੇ ਚ ਮਾਨਤਾਨ ਵੀ ਕਰ ਦਿਆਂਗੇ ਹਨਾ। ਆ ਜ਼ੋਰ ਜ਼ਿਆਦੇ ਨੇ, ਖਿੱਚਦੀ ਆ ਨਾ, ਨੇੜਿਓਂ ਫੜ ਲੈ, ਨੇੜਿਓਂ।
ਇਹ ਇੱਥੋਂ ਦਿਖਾ ਦੇ ਤਰਸ ਓਏ ਦੋਨਾਂ ਨੂੰ, ਜਿਵੇਂ ਮੰਡੀ ਤੇ ਤੁਰਦੀਆਂ ਹੁੰਦੀਆਂ ਨੇ ਉਹ ਸਿਸਟਮ ਆ। ਲੈ ਚੱਲ, ਇਹ ਦੋਨੇ 2ਦੰਦ ਆ ਗਈਆਂ, ਤਾਜ਼ੀਆਂ ਸੂਈਆਂ ਨੇ। ਇੱਕ ਨੰਬਰ ਵਾਲੀ ਨਾਲ ਪਰਲੀ ਨਾਲ ਕੱਟੀ ਆ ਤੇ ਇਹਦੇ ਨਾਲ ਆ ਗਿਆ ਮੇਲ ਕਾਫ। ਇੱਕ ਦਾ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ, ਰੇਟ ਦੋਹਾਂ ਦਾ ਵੀ 1.25 ਲੱਖ ਦੀ ਆ। ਤੇ ਆ ਉਰਲੀ ਕੱਟੀ ਆ ਜਿਹੜੀ, ਇਹ ਬਾਈ ਕਹਿੰਦਾ 1,30,000 ਦੀ, ਕਿਉਂਕਿ ਇਹਦਾ ਕੱਦ ਕਾਠ ਥੋੜਾ ਜ਼ਿਆਦਾ ਆ।
ਲੈ ਗੁਰੀ ਇਦਾਂ ਦੇਖੀ ਲੈ, ਫੜੀ ਮੜੀਆਂ ਜਾਂ ਤੈਨੂੰ ਕੱਟੀਆਂ ਦਿਖਾਵਾਂ ਮੈਂ। ਲੈ ਅਗਲਾ ਕਹਿੰਦਾ ਬਾਈ ਪਹਿਲਣਾ ਪਹਿਲਣਾ।
ਠੀਕ ਆ ਗੱਲ,
ਲੈ ਜਿੱਦਾਂ ਮਰਜ਼ੀ ਸਾਲੀਆਂ ਦੇ ਲੈ, ਇੱਥੇ ਸੜਤੀਆਂ ਖੁੱਲੀਆਂ ਲੈ, ਲੈ ਕਿੱਦਾਂ ਮਰਜ਼ੀ ਲੈ, ਭਾਵੇਂ ਥੱਲੇ ਬੈਠਾ ਰਹੀ ਲੈ ਬਾਈ।
ਠੀਕ ਆ ਗੱਲ।
ਲੈ ਲੈ ਕਿੱਦਾਂ ਮਰਜ਼ੀ ਆਇਆ ਸਾਲੀ, ਐ ਨਹੀਂ ਹੈਗਾ ਬਾਈ ਕੋਈ। ਲੈ
ਵੀ ਗਾਂ ਵਾਲਾ ਸਿਸਟਮ ਹੀ ਆ ਕਹਿਣ ਦਾ ਭਾਵ
ਲੈ ਜਿੱਦਾਂ ਮਰਜ਼ੀ ਤੂੰ ਉਹ ਕਰੀ ਜਾਈਂ ਯਾਰ।
ਆ, ਗਾਂ ਵਾਲਾ ਸਿਸਟਮ ਹੈ। ਦਾ ਸਮਾਰ ਕੇ ਦਿਖਾ ਦੇ ਤਰਸ। ਬਾਕੀ ਨੰਬਰ ਸੱਜਣੋ ਬਾਈ ਦੇ ਮੈਂ ਵੀਡੀਓ 'ਚ ਹੀ ਲਾ ਦੂੰਗਾ। ਇਹਨਾਂ ਦੋਹਾਂ 'ਚੋਂ ਜਿਹੜਾ ਵੀ ਨਗੀਨਾ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਪਿੰਡ ਉੱਭਾ, ਤਹਿਸੀਲ ਮਾਨਸਾ ਤੇ ਜ਼ਿਲ੍ਹਾ ਵੀ ਬਾਈ ਨੂੰ ਮਾਨਸਾ ਜੇ ਗੱਲਬਾਤ ਕਰ ਲੈ ਨਾ।
ਕੱਟ ਕੇ ਬਣਾ ਦੇ ਰੀਲ ਵੀ ਓਏ, ਇਹਦੀ ਰੀਲ।
ਤਿੰਨਾਂ ਕੱਟੀਆਂ 'ਚੋਂ ਬਾਈ ਜਿਹੜਾ ਵੀ ਨਗੀਨਾ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।